ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰਾਂ ਭਰਾਵਾਂ ਨੂੰ। ਤੇ ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ, ਲਾਇਕ ਸ਼ੇਅਰ ਕਮੈਂਟ ਕਰ ਦਿਆ ਕਰੋ ਤੇ ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਕਿਸੇ ਨੇ ਐਡ ਲਵਾਉਣੀ ਆ ਤਾਂ ਵਾਲੇ ਫਿਰ ਪਹਿਲੀ ਫੋਟੋ ਦੇ ਉੱਤੇ ਪੋਸਟਰ ਤੇ ਨੰਬਰ ਚੱਲੀ ਜਾਂਦਾ, ਲਾਇਕ ਸ਼ੇਅਰ ਕਮੈਂਟ ਕਰ ਦਿਆ ਕਰੋ। ਭਰਾ ਬਣ ਕੇ ਲਾਇਕ ਕਰ ਦਿਆ ਕਰੋ ਯਾਰ, ਤੁਸੀਂ ਲਾਇਕ ਨਹੀਂ ਕਰਦੇ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਬਹੁਤ ਵਧੀਆ ਨਵੇਂ ਟਰਾਲੇ ਲੈ ਕੇ ਆਏ, ਛੱਬੀ ਫੁੱਟ ਤੋਂ ਲੈ ਕੇ ਆਪਾਂ ਤੇ ਗਿਆਰਾਂ ਫੁੱਟ ਤਾਈਂ ਟਰਾਲਾ ਲੈ ਕੇ ਆਏ ਆ। ਇੱਕੀ ਫੁੱਟਾ ਟਰਾਲਾ, ਦਸ ਇੰਚੀ ਗਾਡਰ ਆ, ਦਸ ਨੜੀ ਹੱਬ ਆ ਤੇ ਤਿੰਨ ਫੁੱਟ ਬੈੱਡ ਆ। ਮਾਲਕ ਵੀ ਦਾ ਨੰਬਰ ਉੱਤੇ ਜਾਂਦੀ ਆ। ਏਰੀਆ ਅੰਮ੍ਰਿਤਸਰ, ਪਿੰਡ ਮਰੀਠ ਗਾ। ਏਰੀਆ ਅੰਮ੍ਰਿਤਸਰ, ਪਿੰਡ ਮਰੀਠ ਗਾ। ਦਸ ਦਸ ਇੰਚੀ ਗਾਡਰ ਆ, ਦਸ ਨੜੀ ਹੱਬ ਆ, ਤਿੰਨ ਫੁੱਟ ਬੈੱਡ ਆ, ਬੇਲਚੇ ਲੱਗੇ ਆ, ਵੀਲ ਕਵਰ ਚੜ੍ਹੇ ਵੇ ਆ, ਟੂਕੇ ਦਾ ਰੰਗ ਕੀਤਾ। ਹੈਵੀ ਤੋਂ ਭਰਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਬਾਈ ਚੌਵੀ ਦੇ ਬੈਰਿੰਗਾਂ, ਰੇਲ ਦਾ ਹਿੱਸਾ ਤੇ ਚਾਲੀ ਕੁਇੰਟਲ ਦਾ ਟਰਾਲਾ ਤੇ ਤਿੰਨ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ, ਤਿੰਨ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ। ਏਰੀਆ ਅੰਮ੍ਰਿਤਸਰ, ਪਿੰਡ ਮਰੀਠ ਗਾ। ਰੱਸੇ ਕਸਣ ਵਾਲਾ ਲਾਇਆ, ਕੁੰਡੀਆਂ ਲਾਈਆਂ, ਬਹੁਤ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਜੇ ਕੋਈ ਨਵਾਂ ਪੁਰਾਣਾ ਸਮਾਨ ਕਟਾਉਣਾ, ਉਹ ਵੀ ਵਿੱਚ ਕੱਟ ਲੈਂਦੇ ਆ। ਦਸ ਇੰਚੀ ਗਾਡਰ, ਦੋਹਰੀ ਵਿੱਚ ਕੈਂਚੀਆਂ ਬਣਾ ਕੇ ਲਾਈਆਂ ਤੇ ਨਾਲੇ ਆ ਸਪੋਰਟਾਂ ਲਾਈਆਂ ਵੀ ਦਵੇ ਨਾ, ਵਿੰਗਾ ਨਾ ਹੋਵੇ ਟਰਾਲਾ। ਤੇ ਕਿਸੇ ਨੇ ਨਵਾਂ ਪੁਰਾਣਾ ਸਮਾਨ ਕਟਾਉਣਾ, ਕੋਈ ਗੱਡੀ ਕਟਾਓ, ਮੋਟਰ ਮੋਟਰਸਾਈਕਲ ਕਟਾਓ, ਟਰੈਕਟਰ ਕਟਾਓ, ਇਹਨਾਂ ਤੋਂ ਟਰਾਲਾ ਲੈਣਾ, ਉਹ ਵਿੱਚ ਕੱਟ ਲੈਂਦੇ ਆ। ਇਹ ਕਿਹੋ ਜਿਹਾ ਮੁੱਲ ਆ, ਉਹ ਜਿਹੀ ਚੀਜ਼ ਕੱਟ ਲੈਂਦੇ ਆ। ਤੇ ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਆਪਾਂ ਬਾਰਾਂ ਤੇਰਾਂ ਟਰਾਲੇ ਲੈ ਕੇ ਆਏ ਆ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ, ਲਾਇਕ ਸ਼ੇਅਰ ਕਮੈਂਟ ਕਰ ਦਿਆ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ। ਆਹ ਰੱਸੇ ਕਸਣ ਵਾਲਾ ਲੱਗਿਆ, ਕਦੋਂ ਆਪਾਂ ਗੰਨੇ ਦਾ ਲਾਸ ਮਗਰਲੇ ਪਾਸੇ ਲਪੇਟੀ ਜਾਂਦੀ ਆ। ਮੰਜਾ ਲੱਗਿਆ, ਜਾਲੀ ਲੱਗੀ ਉੱਤੇ ਮੰਜੇ ਦੇ, ਵੱਡਾ ਟੂਲ ਬਾਕਸ ਲੱਗਿਆ, ਕੁੰਡੀਆਂ ਲੱਗੀਆਂ, ਲਾਈਟਾਂ ਲੱਗੀਆਂ। ਦੋ ਲੱਖ ਨੱਬੇ ਤਿੰਨ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ, ਤਿੰਨ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ। ਆਹ ਸੋਲਾਂ ਫੁੱਟਾ ਟਰਾਲਾ ਲੈਫਟ ਵਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਤੇ ਬਾਈ ਚ ਇੱਕੀ ਵੀਹ ਬਾਈ ਦੇ ਬੈਰਿੰਗਾਂ, ਰੇਲ ਦਾ ਹਿੱਸਾ, ਤਿੰਨ ਫੁੱਟ ਬੈੱਡ ਆ, ਲੇਜ਼ਰ ਕੱਟ ਦਾ ਬਣਿਆ ਵਾ ਤੇ ਦੋ ਗੋਲ ਜਾਲੀ ਦੀ ਜਾਲੀ ਲੱਗੀ ਵੀ ਆ। ਹੈਵੀ ਤੋਂ ਭਾਰਾ ਟਰਾਲਾ ਲੈਫਟ ਵਾਲਾ, ਸੋਲਾਂ ਸੱਤ ਦਾ ਟਰਾਲਾ ਤੇ ਪੱਚੀ ਪੱਚੀ ਟਨ ਵਾਲੇ ਦੋ ਪੰਪ ਲੱਗੇ ਆ। ਹੈਵੀ ਤੋਂ ਭਾਰਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਰੇਟ ਹੈਗਾ ਇਹਦਾ ਦੋ ਲੱਖ ਨੱਬੇ ਹਜ਼ਾਰ, ਦੋ ਲੱਖ ਨੱਬੇ ਹਜ਼ਾਰ। ਦਸ ਇੰਚੀ ਗਾਡਰ ਆ, ਦਸ ਨੜੀ ਹੱਬ ਆ, ਰੇਲ ਦਾ ਹਿੱਸਾ।
ਤੇ ਡਬਲ ਪੰਪ ਲੱਗਿਆ, ਲੈਫਟ ਵਾਲਾ ਟਰਾਲਾ, ਤਿੰਨਾਂ ਪਾਸਿਓਂ ਡਾਲਾ ਖੁੱਲ੍ਹਦਾ, ਲੇਜ਼ਰ ਕੱਢਦਾ ਬੈੱਡ ਬਣਿਆ, ਪੰਜਾਂ ਪਾਈਪਾਂ ਵਾਲਾ, ਕੁੰਡੀਆਂ ਲੱਗੀਆਂ, ਬੇਰਚੇ ਲੱਗੇ ਵੇ, ਲਾਈਟਾਂ ਲੱਗੀਆਂ, ਪੂਰਾ ਵਧੀਆ ਟਰਾਲਾ, ਹੈਵੀ ਤੋਂ ਭਾਰਾ ਟਰਾਲਾ। ਇਹ ਵੀ ਕਿਸੇ ਵੀਰ ਭਾਈ ਨੇ ਲੈਣਾ, ਬੱਤੀ ਤੇਤੀ ਕੁਆਂਟਲ ਦਾ ਟਰਾਲਾ, ਚੌਂਤੀ ਕੁਆਂਟਲ ਦਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਮੰਜਾ ਲੱਗਿਆ, ਲੈਫਟ ਵਾਲਾ ਟਰਾਲਾ, ਹੈਵੀ ਤੋਂ ਭਾਰਾ ਟਰਾਲਾ, ਉਹਦੇ ਵਿੱਚ ਪੂਰੀਆਂ ਸਪੋਰਟਾਂ ਲਾਈਆਂ ਥੱਲੇ ਵਾਲੇ ਪਾਸੇ ਵੀ। ਕਿਸੇ ਕੋਕਾ ਵੀ ਟਰਾਲਾ ਜਮਾਂ, ਤੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰਦੇ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਬਾਰਾਂ ਤੇਰਾਂ ਟਰਾਲੇ ਲੈ ਕੇ ਆਏ ਅੱਜ, ਸਾਰੀ ਵੀਡੀਓ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ, ਚੱਕ ਦਿਓ ਫੱਟੇ। ਕੋਕਾ ਵੀ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਵੀਰ ਸੰਪਰਕ ਕਰ ਸਕਦੇ ਆ, ਉਹਦਾ ਚੌੜ ਕਰੀ ਜਾਂਦੇ ਆਪਾਂ। ਤੇ ਕੋਕਾ ਵੀ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਵੀਰ ਸੰਪਰਕ ਕਰ। ਦੋ ਲੱਖ ਨੱਬੇ ਹਜ਼ਾਰ ਰੁਪਇਆ ਰੇਟ ਆ। ਉੱਨੀ ਫੁੱਟਾ ਟਰਾਲਾ, ਹੈਵੀ ਤੋਂ ਭਾਰਾ, ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ। ਤਿੰਨ ਫੁੱਟ ਬੈੱਡ ਆ, ਪੰਜਾਂ ਪਾਈਪਾਂ ਵਾਲਾ ਬੈੱਡ ਆ ਤੇ ਲੇਜ਼ਰ ਕੱਟਦਾ ਬੈੱਡ ਬਣਿਆ, ਪਚਵੰਜਾ ਇੰਚ ਮੱਛੀ ਹੁੱਕ ਆ ਸਾਰੇ ਟਰਾਲਿਆਂ ਦੀ, ਤੇ ਦਸ ਇੰਚੀ ਗਾਡਰ ਆ, ਦਸ ਨੜੀ ਹੱਬ ਆ, ਰੇਲ ਦਾ ਹਿੱਸਾ, ਤੇ ਬਹੁਤ ਵਧੀਆ ਟਰਾਲਾ। ਉਹੋ ਹੀ ਸਮਾਨ ਇਹਦੇ 'ਤੇ ਲੱਗਿਆ, ਸਾਰਾ ਇੱਕੋ ਜਿਹਾ ਸਮਾਨ ਲੱਗਿਆ। ਪਹਿਲੇ ਟਰਾਲੇ ਦੇ ਜਿਹੜਾ ਇੱਕੀ ਫੁੱਟਾ, ਉਹਦੇ ਬਾਈ ਤੇਈ ਦੇ ਚੌਵੀ ਆ ਬੈਰਿੰਗਾਂ, ਬਾਈ ਚੌਵੀ ਦੇ ਇਹਦੇ, ਇਹ ਤੇ ਵੀਹ ਬਾਈ ਦੇ ਬੈਰਿੰਗਾਂ, ਵੀਹ ਬਾਈ ਦੇ ਬੈਰਿੰਗਾਂ, ਰੇਲ ਦਾ ਹਿੱਸਾ, ਦਸ ਇੰਚੀ ਗਾਡਰ, ਚਾਰ ਇੰਚੀ ਬੱਤੇ ਆ ਥੱਲੇ ਵਾਲੇ, ਤੇ ਪੂਰਾ ਹੈਵੀ ਤੋਂ ਭਾਰਾ ਟਰਾਲਾ, ਉੱਨੀ ਫੁੱਟ ਲੰਮਾ, ਸੱਤ ਫੁੱਟ ਚੌੜਾ, ਤੇ ਰੇਟ ਹੈਗਾ ਦੋ ਲੱਖ ਤਿੰਨ ਲੱਖ ਤੇ ਦਸ ਹਜ਼ਾਰ, ਤਿੰਨ ਲੱਖ ਦਸ ਹਜ਼ਾਰ, ਤਿੰਨ ਲੱਖ ਦਸ ਹਜ਼ਾਰ। ਦੋ ਲੱਖ ਸੱਤਰ ਹਜ਼ਾਰ ਵਾਲਾ ਵੀ ਟਰਾਲਾ ਲਿਆਉਣੇ ਆਪਾਂ, ਪਝੱਤਰ ਹਜ਼ਾਰ ਵਾਲਾ। ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਉੱਥੇ ਖੜਾ, ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਕੱਲ੍ਹ ਹੀ ਲੈ ਕੇ ਆਏ ਆ ਟਰਾਲੇ ਇਹ ਸਾਰੇ ਨਵੇਂ, ਤੇ ਇਹ ਟਰਾਲਿਆਂ ਦਾ ਕੰਮ ਕਰਦੇ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਕਿਉਂ ਜੀ ਮੈਂ ਗੁੜ ਪਾਉਂਗੇ ਜਾਂ ਮਿੱਠਾ, ਠੀਕ ਹੈ ਨਾ? ਕਿਹੋ ਜਿਹਾ ਟਰਾਲਾ ਆਖੋਗੇ ਉਹ ਜਿਹਾ ਮਿਲ ਜੂਗਾ। ਕੋਕਾ ਵੀ ਟਰਾਲੇ ਹੈਵੀ ਤੋਂ ਭਾਰੇ ਟਰਾਲੇ ਇਹਨਾਂ ਕੋਲੇ, ਤੇ ਕੁਆਲਿਟੀ ਦਾ ਲੋਹਾ, ਟੂਕੇ ਦਾ ਰੰਗ ਕੀਤਾ ਸਾਰਿਆਂ ਨੂੰ, ਲਾਈਟਾਂ ਸ਼ਾਈਟਾਂ ਲੱਗੀਆਂ, ਬੇਰਚੇ ਲੱਗੇ ਵੇ, ਪੂਰਾ ਹੈਵੀ ਤੋਂ ਭਾਰਾ ਟਰਾਲਾ, ਉੱਨੀ ਸੱਤ ਦਾ, ਤਿੰਨ ਲੱਖ ਦਸ ਹਜ਼ਾਰ ਰੁਪਈਆ ਰੇਟ ਆ। ਸੋਲਾਂ ਫੁੱਟਾ ਟਰਾਲਾ, ਪੂਰਾ ਹੈਵੀ ਤੋਂ ਭਾਰਾ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ। ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ, ਪਚਵੰਜਾ ਚੌਕ, ਵੀਹ ਬਾਈ ਦੇ ਬੈਰਿੰਗ, ਤੇ ਬਹੁਤ ਵਧੀਆ ਟਰਾਲਾ ਇਹ, ਤੇ ਇਹਦਾ ਰੇਟ ਹੈਗਾ ਦੋ ਲੱਖ ਪਝੱਤਰ ਹਜ਼ਾਰ, ਦੋ ਲੱਖ ਪਝੱਤਰ ਹਜ਼ਾਰ। ਹੈਵੀ ਤੋਂ ਭਾਰਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਸਕਦੇ। ਬਿਨਾਂ ਲਿਫਟ ਤੋਂ ਟਰਾਲਾ ਸੋਲਾਂ ਸੱਤ ਦਾ। ਸਾਰੇ ਤਰ੍ਹਾਂ ਦੇ ਟਰਾਲੇ ਹੁੰਦੇ ਇਹਨਾਂ ਕੋਲ, ਛੱਬੀ ਫੁੱਟ ਤੋਂ ਲੈ ਕੇ ਤੇ ਗਿਆਰਾਂ ਫੁੱਟ ਤਾਈਂ ਟਰਾਲੇ ਹੁੰਦੇ ਆ। ਕਿਸੇ ਵੀਰ ਭਾਈ ਨੇ ਛੋਟੀਆਂ ਟਰਾਲੀਆਂ ਵੀ ਬਣਾਉਂਦੇ ਆ, ਪੰਜੀਪ ਵਾਲੀਆਂ, ਉਹ ਵੀ ਮਿਲ ਪੰਜ ਫੁੱਟ ਚਾਰ ਫੁੱਟ ਦੀ ਉਹ ਵੀ ਬਣਾਉਂਦੇ ਆ। ਕਿਸੇ ਵੀਰ ਭਾਈ ਨੇ ਲੈਣੀਆਂ ਉਹ ਵੀ ਸੰਪਰਕ ਕਰ ਸਕਦੇ ਆ।
ਦੋ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਆ। ਸੋਲਾਂ ਫੁੱਟਾ ਟਰਾਲਾ, ਹੈਵੀ ਤੋਂ ਭਰਾ ਟਰਾਲਾ ਬਣਿਆ ਵਾ। ਦਸ ਨੜੀ ਹੱਬ ਆ, ਦਸ ਇੰਚੀ ਗਾਡਰ ਤੇ ਬਹੁਤ ਵਧੀਆ ਟਰਾਲਾ ਤੇ ਮੰਜਾ ਛੰਜਾ ਲੱਗਿਆ, ਲੇਜ਼ਰ ਕੱਢਣਾ ਇਹਦਾ ਬੈੱਡ ਬਣਿਆ ਕੋਕਾ ਤੇ ਵੀਲ ਕਵਰ ਪਏ, ਬੇਲਚੇ ਲੱਗੇ ਵੇ ਆ। ਮਗਰਲੇ ਪਾਸੇ ਪੂਰੀ ਫੋਟੋ ਬਣਾ ਕੇ ਲਈ ਹੈ, ਵਧੀਆ ਟਰਾਲਾ। ਵੀਡੀਓ ਲਾਇਕ, ਸ਼ੇਅਰ, ਕਮੈਂਟ ਕਰਦੇ ਕਰੋ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰੋ। ਵੀਡੀਓ ਮੁੱਕੀ ਨਹੀਂ ਅਜੇ, ਗਾਂਹ ਚੱਲੀ ਜਾਣੀ ਆ। ਵੀਡੀਓ ਸਾਰੀ ਵੇਖੋ ਭਰਾ ਬਣ ਕੇ। ਆਪਾਂ ਬਹੁਤ ਤਰ੍ਹਾਂ ਦੇ ਟਰਾਲੇ ਲੈ ਕੇ ਆਏ ਆ, ਕੋਕਾ ਪੀਸ ਆ ਸਾਰਾ ਸਮਾਨ ਹੀ ਤੇ ਲੇਜ਼ਰ ਆ ਉਹਦੇ ਸੋਲਾਂ ਫੁੱਟੇ ਦੇ ਵੀ ਥੱਲੇ ਕੈਂਚੀਆਂ ਬਣਾ ਕੇ ਲਾਈਆਂ। ਟਰਾਲਾ ਵੀਰੇ ਤੇ ਟੂਕੇ ਦਾ ਰੰਗ ਕੀਤਾ, ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਪੰਜ ਤੋਂ ਛੇ ਟਰਾਲੇ ਖੜੇ ਇਹਨਾਂ ਵੀਰਾਂ ਕੋਲੇ ਤੇ ਇਹੀ ਕੰਮ ਕਰਦੇ ਟਰਾਲਿਆਂ ਦਾ। ਇਹ ਦਸ ਇੰਚੀ ਗਾਡਰ ਆ, ਚਾਰ ਇੰਚੀ ਬੱਤੇ ਆ ਤੇ ਟੂਕੇ ਦਾ ਰੰਗ ਕੀਤਾ, ਤਿੰਨ ਫੁੱਟ ਬੈੱਡ ਆ, ਵੀਲ ਕਵਰ ਚੜ੍ਹੇ ਆ, ਬੇਲਚੇ ਲੱਗੇ ਵੇ ਟਰਾਲੇ ਨੂੰ। ਦੂਰੀ ਵੇਰ ਦਸ ਇੰਚੀ ਗਾਡਰਾਂ ਤੇ ਦੂਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਇਹਨਾਂ ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰਾਲਾ ਜਮਾਂ ਤੇ ਹੈ, ਟਾਇਰ ਹੈਗੇ ਪੰਜਾਹ ਤੋਂ ਸੱਠ ਪੈਸੇ ਕੋ ਤੇ ਵਧੀਆ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ, ਪੈਂਤੀ ਛੱਤੀ ਕੁਇੰਟਲ ਦਾ ਟਰਾਲਾ ਤੇ ਪਚਵੰਜਾ ਇੰਚੀ ਦੀ ਮੱਛੀ ਹੁੱਕ ਆ ਤੇ ਦੋ ਫੁੱਟ ਵਾੜ ਆ, ਤਿੰਨ ਫੁੱਟ ਬੈੱਡ ਆ, ਦਸ ਇੰਚੀ ਗਾਡਰ ਆ, ਦਸ ਨੜੀ ਹੱਬ ਆ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ ਆ ਵੀ ਟਾਟਾ ਸੇਲ ਦਾ ਮਾਲ ਲੱਗਿਆ ਵਾ, ਟਾਟਾ ਸੇਲ ਦਾ ਮਾਲ ਲੱਗਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰਦੇ। ਲਾਈਟਾਂ ਸ਼ਾਈਟਾਂ ਲੱਗੀਆਂ ਵੀਆਂ, ਆਹ ਵੇਖ ਲਓ, ਦੂਰੀ ਵੀ ਸਪੋਰਟਾਂ ਲਾਈਆਂ, ਚੈਨਲਾਂ ਨੂੰ ਵੀ ਲਾਈਆਂ ਚਾਰ ਇੰਚੀਆਂ ਨੂੰ ਤੇ ਦੂਜਿਆਂ ਨੂੰ ਵੀ ਲਾਈਆਂ। ਦਸ ਇੰਚੀ ਗਾਡਰ ਬਣਾ ਕੇ ਥੱਲੇ ਕੈਂਚੀਆਂ ਪਾਈਆਂ ਵੀ ਦਬਣ ਨਾ ਟਰਾਲੇ, ਕਿ ਬਸ ਤੈਨੂੰ ਸ਼ੈੱਡ ਪਾਉਣੇ ਹੁੰਦੇ ਨਾ, ਥੱਲੇ ਕੈਂਚੀ ਬਣਾ ਕੇ ਲਾਉਣੇ ਹੁੰਦੇ ਆ, ਉਹ ਸਿਸਟਮ ਆ ਤੇ ਸਲੈਂਸਰ ਸਲੈਂਸਰ ਲੱਗੇ ਵੇ ਆ। ਰੇਟ ਦੀ ਗੱਲ ਕਰੀਏ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਰੇਟ ਆ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਰੇਟ ਆ। ਕਿਹੜਾ ਪੰਦਰਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ ਪੰਦਰਾਂ ਗਰੁੱਪਾਂ 'ਚ ਤੇ ਪੰਜ ਪੰਦਰਾਂ ਬੰਦਿਆਂ ਨੂੰ ਕਰ ਦਿਓ ਬਣਾ ਦੀ ਤੇ ਪੰਜ ਹਜ਼ਾਰ ਰੁਪਈਆ ਲੈਸ ਕੀਤੀ ਜਾਊਗੀ। ਤਿੰਨ ਲੱਖ ਦਸ ਹਜ਼ਾਰ ਦਾ ਟਰਾਲਾ ਮਿਲ ਜੂਗਾ, ਹੋਰ ਵੀ ਮਾਣ ਤਾਣ ਕਰਾ ਦਿਆਂਗੇ ਤੁਹਾਡਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਪਚਵੰਜਾ ਇੰਚ ਦੀ ਮੱਛੀ ਹੁੱਕ ਆ ਤੇ ਪੰਜ ਇੰਚੀ ਗੁੱਲਾ ਪੈਂਦਾ ਕਿੱਥੇ, ਉਹ ਮੋਟੀ ਆ, ਲਾਈਟਾਂ ਸ਼ਾਈਟਾਂ ਲੱਗੀਆਂ। ਚੌਦਾਂ ਸੱਤ ਦਾ ਟਰਾਲਾ ਵੀਰੇ ਲੈਫਟ ਵਾਲਾ, ਚੌਦਾਂ ਸੱਤ ਦਾ ਟਰਾਲਾ ਲੈਫਟ ਵਾਲਾ, ਕੋਕਾ ਵੀ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਹੈਵੀ ਤੋਂ ਭਰਾ ਟਰਾਲਾ ਬਣਿਆ ਸਤਾਈ ਕੁਇੰਟਲ ਦਾ, ਦਸ ਇੰਚੀ ਇਹਦੇ ਗਾਡਰ ਆ, ਦਸ ਨੜੀ ਹੱਬ ਆ ਤੇ ਵਧੀਆ ਟਾਇਰ ਆ ਟਰਾਲੇ ਦੇ ਤੇ ਤਿੰਨ ਫੁੱਟ ਬੈੱਡ ਆ, ਡਬਲ ਪੰਪ ਆ ਸਭ ਕੁ ਤੇ ਟਾਟਾ ਸੇਲ ਦਾ ਮਾਲ ਲੱਗਿਆ। ਰੇਟ ਦੀ ਗੱਲ ਕਰੀਏ, ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਕੋਕਾ ਵੀ ਟਰਾਲਾ, ਹੈਵੀ ਤੋਂ ਭਾਰਾ ਟਰਾਲਾ, ਟੂਕੇ ਦਾ ਰੰਗ ਕੀਤਾ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਦਸ ਇੰਚੀ ਗਾਡਰ ਤੇ ਰੇਲ ਦਾ ਹਿੱਸਾ, ਪਚਵੰਜਾ ਇੰਚ ਮੱਛੀ ਹੁੱਕ, ਡਬਲ ਪੰਪ।
ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਜੇ ਇਹਨਾਂ 'ਚ ਨਵਾਂ ਪੁਰਾਣਾ ਸਮਾਨ ਕਟਾਉਣਾ ਹੋਵੇ, ਉਹ ਵੀ ਕਟਾ ਸਕਦੇ। ਕੋਈ ਗੱਡੀ ਕਟਾਓ, ਟਰੈਕਟਰ ਕਟਾਓ, ਕੁਛ ਕਟਾ ਕੇ ਟਰਾਲਾ ਲੈਣਾ ਇਹਨਾਂ ਵੀਰਾਂ ਤੋਂ ਲੈ ਸਕਦੇ ਆ। ਮੋਟਰਸਾਈਕਲ ਕਟਾਓ, ਕੋਈ ਵੀ ਪੁਰਾਣੀ ਚੀਜ਼ ਪਈ ਆ ਵਿੱਚ ਕੱਟ ਲੈਣਗੇ, ਕਿਹੋ ਜਿਹਾ ਰੇਟ ਹੋਇਆ ਉਹ ਜਿਹਾ ਕੱਟਣਗੇ ਤੇ ਤੁਹਾਨੂੰ ਟਰਾਲਾ ਦੇ ਦੇਣਗੇ। ਟਰਾਲਿਆਂ ਦਾ ਕੰਮ ਕਰਦੇ ਆ ਵੀਰ ਇਹ। ਪੂਰਾ ਹੈਵੀ ਤੋਂ ਭਾਰਾ, ਫੁੱਲ ਲੇਡ ਭਰੀ ਹੁੰਦੀ ਆ, ਵੀਹ ਬਾਈ ਦੇ ਬੈਰਿੰਗ ਹੁੰਦੇ ਆ ਤੇ ਜਹਾਜੀ ਫਰਸ਼ ਲੱਗਿਆ ਹੁੰਦਾ ਇਹਨਾਂ ਦੇ ਟਰਾਲਿਆਂ ਦੇ ਵਿੱਚੋਂ। ਪੂਰਾ ਹੈਵੀ ਤੋਂ ਭਾਰੇ ਟਰਾਲੇ ਬਣਾ ਕੇ ਲਿਆਉਂਦੇ। ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਜੀਠੀਆ, ਉੱਥੇ ਖੜੇ ਆ, ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀ ਟਰਾਲੇ, ਲਾਈਟਾਂ ਸ਼ਾਈਟਾਂ ਲੱਗਾਂ, ਬੇਲਚੇ ਲੱਗੇ ਵੇ ਆ। ਤਿੰਨਾਂ ਪਾਸਿਆਂ ਨੂੰ ਡਾਲਾ ਖੁੱਲ੍ਹਦਾ ਇਹਦਾ। ਚੌਦਾਂ ਫੁੱਟਾ ਟਰਾਲਾ ਤੇ ਤਿੰਨਾਂ ਪਾਸਿਆਂ ਨੂੰ ਡਾਲਾ ਖੁੱਲ੍ਹਦਾ। ਬਹੁਤ ਵਧੀਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਸਾਦਾ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ, ਤਿੰਨ ਫੁੱਟ ਬੈੱਡ ਆ, ਟੂਕੇ ਦਾ ਰੰਗ ਕੀਤਾ, ਬਿਲਕੁਲ ਕੁਆਲਿਟੀ ਦਾ, ਬਹੁਤ ਸੋਹਣਾ ਟਰਾਲਾ। ਰੇਟ ਦੀ ਗੱਲ ਕਰੀਏ ਸੋਲਾਂ ਸੱਤ ਦੀ ਆਪਾਂ ਤਿੰਨ ਲਾ ਦੋ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਰੇਟ ਆ। ਦੂਰੀ ਬੇਰ ਕੈਂਚੀਆਂ ਬਣਾ ਕੇ ਲਾਈਆਂ। ਸੋਲਾਂ ਸੱਤ ਦਾ ਟਰਾਲਾ ਬਿਨਾਂ ਲਿਫਟ ਤੋਂ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਚਿੱਟਾ ਰੰਗ, ਲਾਲ ਜਾਲੀ, ਕਾਲਾ ਬੈੱਡ, ਪੰਜਾਂ ਪਾਈਪਾਂ ਦਾ ਲੇਜ਼ਰ ਕੱਟ ਦਾ ਸਾਰਾ ਸਮਾਨ ਮੈਂ ਟਾਟਾ ਸੇਲ ਦਾ ਮਾਲ ਲੱਗਿਆ ਵਾ ਤੇ ਬਹੁਤ ਵਧੀਆ ਟਰਾਲਾ। ਤੀਹ ਤੋਂ ਪੈਂਤੀ ਪੈਸੇ ਟਾਇਰ ਆ, ਵੀਲ ਕਵਰ ਚੜੇ ਵੇ ਆ, ਬੇਲਚੇ ਲੱਗੇ, ਲਾਈਟਾਂ ਸ਼ਾਈਟਾਂ ਲੱਗੀਆਂ, ਟਰਾਲਾ ਪੂਰਾ ਸੋਹਣਾ, ਕੋਕਾ ਪੀਸ, ਬਹੁਤ ਸੋਹਣਾ ਟਰਾਲਾ। ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗਾਂ, ਜਹਾਜੀ ਫਰਸ਼ ਲੱਗੀ ਵੀ ਆ ਤੇ ਕੋਈ ਜੋੜ ਛੋੜ ਨਹੀਂ, ਇੱਕੋ ਫਰਸ਼ ਲੱਗੀ ਵੀ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਹੋ। ਰੇਟ ਦੀ ਗੱਲ ਕਰੀਏ ਦੋ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਕੋਈ ਵੀ ਸਮਾਨ ਵਿੱਚ ਨਵਾਂ ਪੁਰਾਣਾ ਕਟਾਉਣਾ ਹੋਵੇ ਤੁਸੀਂ ਕਟਾ ਸਕਦੇ ਆ। ਕੋਈ ਵੀ ਚੀਜ਼ ਕਟਾ ਕੇ ਇਹਨਾਂ ਤੋਂ ਤੁਸੀਂ ਟਰਾਲਾ ਲੈ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਵੀਰ ਦਾ ਕੰਮ ਕਰਦੇ ਟਰਾਲਿਆਂ ਦਾ। ਇਹਨਾਂ ਨੇ ਦੂਜਾ ਨਵੇਂ ਟਰਾਲੇ ਬਣਾ ਕੇ ਲਿਆਉਂਦੇ ਇਹ ਤੇ ਸੇਲ ਕਰ ਦਿੰਦੇ ਆ, ਵਿੱਚੋਂ ਵਿਚਾਰੇ ਆਪਦਾ ਨਫਾ ਨਫਾ ਲੈ ਲੈਂਦੇ ਆ। ਕੋਈ ਵੀ ਬੰਦਾ ਮਿਹਨਤ ਦਾ ਮਾਰਾ ਕੰਮ ਕਰਦਾ ਹੀ ਆ। ਸੋਲਾਂ ਸੱਤਾ ਟਰਾਲਾ ਹੀ ਇਹ ਹੈ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ, ਟਾਟਾ ਸੇਲ ਦਾ ਮਾਲ ਲੱਗਿਆ, ਤਿੰਨ ਫੁੱਟ ਬੈੱਡ, ਉਹੋ ਹੀ ਸਮਾਨ ਇਹਦੇ ਤੇ ਲੱਗਿਆ ਵਾ। ਇੱਕੋ ਜਿਹਾ ਸਮਾਨ ਲੱਗ ਜਾਂਦੇ, ਉਹੋ ਹੀ ਰੇਟ ਆ, ਦੋ ਲੱਖ ਪਝੱਤਰ ਹਜ਼ਾਰ ਰੁਪਈਆ। ਦੋ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਆ ਇਹਨਾਂ ਦਾ ਟਰਾਲਿਆਂ ਦਾ, ਦੋਵਾਂ ਦਾ ਹੀ। ਸੋਲਾਂ ਸੱਤ ਦੇ ਟਰਾਲੇ ਆ। ਜੇ ਕਿਸੇ ਵੀਰ ਭਾਈ ਨੇ ਲੈਣੇ ਵੀ ਨਾ ਸੰਪਰਕ ਕਰ ਸਕਦੇ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਹੋਰ ਵੀ ਬਹੁਤ ਕੁਛ ਆਊਗਾ, ਬੰਦ ਨਾ ਕਰਦੇ ਹੋ। ਕੋਕਾ ਪੀਸ ਟਰਾਲੇ ਆ, ਟੂਕੇ ਦਾ ਰੰਗ ਕੀਤਾ ਵਾ। ਨਵਾਂ ਪੁਰਾਣਾ ਸਮਾਨ ਵਿੱਚ ਕਟਾਓ।
ਦਸ ਇੰਚੀ ਗਾਡਰ ਆ, ਫੁੱਲ ਲੇੜ ਭਰੀ ਵੀ ਆ ਤੇ ਦਸ ਨੜੀ ਹੱਬ ਆ, ਰੇਲ ਦਾ ਹਿੱਸਾ, ਤਿੰਨ ਫੁੱਟ ਵੈੱਡ ਆ, ਪਚਵੰਜਾ ਇੰਚ ਹੁੱਕ ਆ, ਕਿਤੇ ਗੁੱਲਾ ਪੈਂਦਾ, ਪੰਜ ਇੰਚੀ ਮੋਟੀ ਆ। ਲਾਈਟਾਂ ਸ਼ਾਈਟਾਂ ਲੱਗੀਆਂ, ਵੀਲ ਕਵਰ ਚੜ੍ਹੇ ਆ, ਬੇਲਚੇ ਲੱਗੇ ਵੇ ਆ। ਬਹੁਤ ਸੋਹਣਾ ਟਰਾਲਾ, ਟੂਕੇ ਦਾ ਰੰਗ ਕੀਤਾ ਵਾ। ਤਿੰਨ ਲਾਈਟਾਂ ਪਿੱਛੇ ਡਿੱਪਰ ਲੱਗੇ ਆ, ਬਹੁਤ ਐਲਗੀ ਡਿੱਪਰ ਲੱਗੇ ਆ। ਪੂਰਾ ਸੋਹਣਾ ਟਰਾਲਾ ਤੇ ਤਿੰਨ ਦੋ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਪੌੜੀ ਚੌੜੀ ਸਾਈਡ 'ਤੇ ਲੱਗੀ ਆ, ਟੂਲ ਬਾਕਸ ਵੱਡਾ ਲੱਗਿਆ ਵਾ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਚੌਦਾਂ ਸੱਤ ਦਾ ਟਰਾਲਾ ਬਿਨਾਂ ਪੰਪ ਤੋਂ, ਪੁਰਾਣਾ ਟਰਾਲਾ ਵਿੱਚ ਕੱਟਿਆ ਦੀ ਇਹਨਾਂ ਨੇ ਵੀਰਾਂ ਨੇ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਰੇਲ ਦਾ ਹਿੱਸਾ ਤੇ ਬਹੁਤ ਵਧੀਆ ਟਰਾਲਾ ਤੇ ਟਾਇਰ ਹੈਗੇ ਸੱਤਰ ਤੋਂ ਪਝੱਤਰ ਪੈਸੇ, ਟਾਇਰ ਜਮਾਂ ਨਵੇਂ ਆ ਇਹਦੇ, ਸੱਤਰ ਪਝੱਤਰ ਪੈਸੇ ਟਾਇਰ ਆ ਚਾਰੇ ਹੀ। ਤੇ ਰੇਲ ਦਾ ਹਿੱਸਾ, ਦਸ ਇੰਚੀ ਗਾਡਰ ਆ ਇਹਦੇ, ਦਸ ਨੜੀ ਹੱਬ ਆ। ਪੁਰਾਣੇ ਥੋੜ੍ਹਾ ਜਿਹਾ ਟਰਾਲਾ ਤੇ ਰੰਗ ਪੇਂਟ ਕਰਕੇ ਜਮਾਂ ਲਸ਼ਕੋਰਾ ਮਾਰੂ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਰੇਟ ਵੀ ਬਹੁਤ ਘੱਟ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਇੱਕ ਲੱਖ ਨੱਬੇ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਫਰਸ਼ ਵੇਖ ਲਓ ਕਿੰਨੀ ਸੀਸੇ ਵਾਂਗੂ ਚਲਕਦੀ ਆ, ਕੋਈ ਜੋੜ ਛੋੜ ਨਹੀਂ, ਕਿਤੋਂ ਗਲਿਆ ਨਹੀਂ ਸੀ ਟਰਾਲਾ ਚੌਦਾਂ ਸੱਤ ਦਾ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਓ ਵੀਡੀਓ। ਤੁਹਾਡੇ ਭਰਾਵਾਂ ਦੇ ਸਿਰ 'ਤੇ ਚੈਨਲ ਚੱਲਣਾ ਹੁੰਦਾ ਤੇ ਨਵਾਂ ਸਮਾਨ ਪੁਰਾਣਾ ਕਟਾ ਸਕਦੇ ਵਿੱਚ ਇਹਨਾਂ ਵੀਰਾਂ ਤੋਂ ਤੇ ਲੈ ਸਕਦੇ ਆ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਓ ਵੀਡੀਓ ਚੰਗਾ, ਤੇ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਕਮੈਂਟ ਕਰਕੇ ਦੱਸੋ ਵੀਡੀਓ ਕਿਵੇਂ।